ਲਓ ਬਾਈ ਜੀ, ਪਰ ਬਾਕੀ ਸਾਰੇ ਵੀਰ ਪਿੱਛੇ ਆ ਰਹੇ ਨੇਗੇ ਤੇ ਅਸੀਂ ਦੋਨੇ ਅੱਗੇ ਆਂਗੇ, ਮੈਂ ਔਰ ਪੰਡਤ ਜੀ।
ਉਹ ਵੀ ਕੋਨੇ ਰਹਿ
ਕਿਆ ਪੰਡਤ ਜੀ?
ਬਾਕੀ ਤਾਂ ਪਿੱਛੇ ਰਹਿ ਗਏ। ਆਪਾਂ ਤਾਂ ਰਹਿਣੀ ਅੱਗੇ ਹਰ ਵਾਰ, ਸਾਹ ਜ਼ਰੂਰ ਚੜ ਗਿਆ।
ਆ ਰਹੇ ਨੇਗੇ, ਬਹੁਤ ਦੂਰ ਜਾਣਾ ਜੀ। ਕਿਵੇਂ ਬਾਈ ਜੀ?
ਪੰਪ ਨਾ ਮਾਰੋ।
ਪੰਪ ਬਹੁਤ ਕੁੱਤੀ ਚੀਜ਼ ਆ, ਜਿਵੇਂ ਆਪਾਂ ਕਹਿੰਦੇ ਹੁੰਦੇ ਹੈਗੇ। ਕੁੜੀ ਦਾ ਹੌਸਲਾ ਦੇਖੋ। ਹਰਦੇਵ ਤੇ ਪੰਡਤ ਜੀ ਪਿੱਛੇ ਆ ਰਹੇ ਨੇ। ਸਾਹ ਤਾਂ ਬਹੁਤ ਜ਼ਿਆਦਾ ਚੜ ਗਿਆ, ਪਰ ਆਪਾਂ ਹੁਣ ਬਹੁਤ ਜ਼ਿਆਦਾ ਅੱਗੇ ਆ ਚੁੱਕੇ ਹਾਂ।
ਪ੍ਰਮੋਸ਼ਨ ਤਾਂ ਪੰਜ ਹਜ਼ਾਰ ਨਾ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇਗੇ? ਤੇ ਆਪਾਂ ਖੜੇ ਆਂਗੇ ਮਕਲੌਡਗੰਜ ਦੇ ਵਿੱਚ ਤੇ ਤਕਰੀਬਨ ਆਪਾਂ ਤੋਂ ਚਾਰ ਪੰਜ ਸੌ ਕਿਲੋਮੀਟਰ ਦੂਰੀ ਤੇ। ਤੇ ਬਾਕੀ ਹੁਣ ਆਪਾਂ ਬਾਈ ਜੀ ਟਰੈਕਿੰਗ ਕਰਾਂਗੇ।
ਐਂ ਕਹਿੰਦੇ ਭਾਈ ਵੀ ਇੱਥੇ ਨਾ ਆਇਓ, ਕਹਿੰਦਾ ਮੈਂ ਨਹੀਂ ਕਰਾਉਣਾ।
ਤੇ ਲਓ ਬਾਈ, ਚੈੱਕ ਕਰ ਲਓ। ਤੇ ਇਹਦਾ ਖਰਚਾ ਹੈਗਾ ਤਿੰਨ ਹਜ਼ਾਰ ਰੁਪਇਆ, ਸਾਈਨ ਕਰਾ ਲਏ ਸਾਤੋਂ ਵੀ ਜੇ ਤੇ ਰਾਸਤੇ ਦਾ ਜਿਵੇਂ ਆਪਾਂ ਕਹਦੀਏ ਕੋਈ ਵੀ ਪ੍ਰੋਬਲਮ ਹੁੰਦੀ ਹੈਗੀ ਤਾਂ ਇਹਨਾਂ ਦਾ ਕੋਈ ਬਾਈ ਜੀ ਮੰਨ ਕੇ ਚੱਲੋ ਰਿਸਕ ਨਹੀਂ ਹੈਗਾ। ਜੇ ਜਾਣਾ ਜਾਓ, ਨਹੀਂ ਜਾਣਾ ਨਾ ਜਾਓ, ਠੀਕ ਹੈ ਜੀ। ਉੱਪਰ ਆਪਾਂ ਕੈਂਪਿੰਗ ਵੀ ਕਰਾਂਗੇ ਤੇ ਤੁਹਾਨੂੰ ਰਾਸਤਾ ਵੀ ਦੱਸਾਂਗੇ ਬਾਈ ਜੀ ਕਿੱਦਾਂ ਗਾ, ਤੇ ਵੀਡੀਓ 'ਚ ਬਣੇ ਰਹੋ। ਤੇ ਆਪਾਂ ਅੱਧੇ ਘੰਟੇ ਤਾਈਂ ਚੱਲ ਜਾਂਗੇ। ਲਓ ਬਾਈ ਜੀ, ਆਪਾਂ ਹੁਣ ਤੁਰ ਪਏ। ਤੇ ਟੋਟਲ ਕਿੰਨੇ ਬੰਦੇ ਹਰਦੇਵ?
ਚੌਵੀ।
ਚੌਵੀ ਬੰਦੇ ਹੈਗੇ। ਤੇ ਆਪਣਾ ਹੈਗਾ ਟ੍ਰੇਨਰ। ਕਿਵੇਂ ਬਾਈ ਜੀ, ਠੀਕ ਆ? ਕਿੰਨੇ ਬੰਦੇ ਜੀ ਟੋਟਲ ਆਪਾਂ? ਠੀਕ ਆ। ਕਿੰਨੇ ਟਾਈਮ 'ਚ ਪਹੁੰਚ ਜਾਂਗੇ? ਚਾਰ ਘੰਟੇ। ਕਿੰਨੇ ਥਾਵੇਂ ਸਟੇ ਕਰਾਂਗੇ?
पंद्रह मिनट में एक स्टे।
ਠੀਕ ਆ ਜੀ। ਦੋ ਥਾਵੇਂ ਕਿ ਤਿੰਨ ਥਾਵੇਂ?
पंद्रह पंद्रह मिनट में I think चार पांच स्टे।
ਤੇ ਚਾਰ ਪੰਜ। ਚਲੋ ਬਾਈ ਜੀ, ਬਾਕੀ ਆਪਣੀ ਟੀਮ ਪਿੱਛੇ ਵੀ ਆ ਰਹੀ ਆ, ਦੇਖ ਸਕਦੇ ਹੋਗੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਪਹਿਲਾ ਝਰਨਾ ਆ ਗਿਆ। ਤੇ ਹੁਣ ਆਪਾਂ ਸਟਾਰਟ ਕਰਤਾ। ਤੇ ਬਾਈ ਜੀ ਮੇਰਾ ਫਸਟ ਬਲੌਗ ਹੈਗਾ, ਦੇਖਦੇ ਆਂਗੇ। ਤੇ ਜ਼ਿਆਦਾਤਰ ਆਪਣੀਆਂ ਹੋਰ ਵੀਡੀਓ ਤਾਂ ਤੁਸੀਂ ਬਹੁਤ ਦੇਖੀਆਂ ਨੇਗੀਆਂ। ਤੇ ਹੁਣ ਤੁਹਾਨੂੰ ਅੱਗੇ ਜਾ ਕੇ ਦੇਖਾਂਗੇ ਕੀ ਕੀ ਰਸਤੇ 'ਚ ਆਊਗਾ ਤੇ ਕਿੱਦਾਂ ਕਿੱਦਾਂ ਦੀਆਂ ਕਠਿਨਾਈਆਂ ਆਉਣਗੀਆਂ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਲਓ ਬਈ, ਸਾਡੇ ਨਾਲ ਦੇ ਥੱਕ ਗਏ। ਤੇ ਰਸਤੇ ਵਿੱਚ ਤੁਹਾਨੂੰ ਜੇ ਬਾਈ ਜੀ ਇਹ ਚੀਜ਼ ਵੀ ਦੇਖਣ ਨੂੰ ਮਿਲੂਗੀ। ਤੇ ਲਓ ਬਈ, ਦੇਖ ਸਕਦੇ ਹੋਗੇ, ਵਿਊ ਦੇਖ ਸਕਦੇ ਹੋਗੇ। ਹੁਣ ਆਪਾਂ ਅੱਗੇ ਚੱਲਾਂਗੇ। ਆਪਾਂ ਟੋਟਲ ਹੈਗੇ ਚੌਵੀ ਜਾਣੇ ਤੇ ਆਪਣੇ ਨਾਲ ਨੇ ਵੀਰ ਉਹ ਅੰਮ੍ਰਿਤਸਰ ਤੋਂ ਨੇਗੇ, ਹਰਦੇਵ, ਪੰਡਤ ਜੀ, ਤਰਸੇਮ। ਲਓ ਬਾਈ ਜੀ, ਪਰ ਬਾਕੀ ਸਾਰੇ ਵੀਰ ਪਿੱਛੇ ਆ ਰਹੇ ਨੇਗੇ ਤੇ ਅਸੀਂ ਦੋਨੇ ਅੱਗੇ ਆਂਗੇ, ਮੈਂ ਔਰ ਪੰਡਤ ਜੀ।
ਉਹ ਵੀ ਕੋਨੇ ਰਹਿ
ਕਿਆ ਪੰਡਤ ਜੀ?
ਬਾਕੀ ਤਾਂ ਪਿੱਛੇ ਰਹਿ ਗਏ। ਆਪਾਂ ਤਾਂ ਰਹਿਣੀ ਅੱਗੇ ਹਰ ਵਾਰ, ਸਾਹ ਜ਼ਰੂਰ ਚੜ ਗਿਆ।
ਸਾਹ ਜ਼ਰੂਰ। ਇੱਕ ਗੱਲ ਆ, ਜਿੰਨਾ ਪਾਣੀ ਪੀਵਾਂਗੇ ਨਾ ਓਨਾ ਜ਼ਿਆਦਾ ਦਿੱਕਤ ਆਊਗੀ ਨਾ।
ਪਾਣੀ ਘੱਟ ਤੋਂ ਘੱਟ ਵੀ। ਹਾਂ, ਮੈਂ ਹੁਣ ਦੇ ਹੇਠ ਆ ਕੇ ਹੁਣ ਉੱਪਰ ਆਇਆ, ਕੋਈ ਸਰੀਰ ਕਰ ਨਹੀਂ ਹੁੰਦਾ।
ਪਾਣੀ ਬਾਈ ਜੀ ਜ਼ਿਆਦਾ ਨਾ ਪੀਓ। ਤੇ ਦੇਖ ਸਕਦੇ ਹੋਗੇ ਇਹ ਸਾਰਿਆਂ ਨੂੰ ਪਿੱਛੇ ਰਹਿਣ ਵਾਲੇ ਬੰਦੇ ਆਗੇ।
ਇਹ ਮੂਹਰੇ ਚੱਲਦੇ, ਸਾਰਿਆਂ ਪਿੱਛੇ ਰਹਿ ਗਏ।
ਹਰਦੇਵ ਸਾਰਿਆਂ ਨੂੰ ਪਿੱਛੇ।
ਇਹ ਆ ਗਏ
ਹਰਦੇਵ ਲੈ ਵੀ ਚੌਵੀ ਜਾਣਿਆਂ ਚੋਂ ਪਹਿਲੇ ਪਹਿਲੇ ਚੌਥੇ ਨੰਬਰ, ਪਹਿਲੇ ਚਾਰ ਤੇ।
ਬਜ਼ੁਰਗ, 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 ਬਜ਼ੁਰਗ ਨੇ
ਹਾਂ, ਨਾਲੇ ਬਜ਼ੁਰਗ ਆ ਫੇਰ ਵੀ ਚੌਥੇ ਨੰਬਰ ਤੇ ਆ ਰਹੇ ਬਈ। ਤੁਸੀਂ ਪਿੱਛੇ ਦੇਖੋਗੇ ਅੰਮ੍ਰਿਤਸਰ ਤੋਂ ਮੁੰਡੇ ਵੀ ਆਏ ਹੋਏ ਨੇਗੇ, ਪਰ ਉਹ ਤਾਂ ਥੋੜੇ ਜਿਹੇ ਬੈਕ ਪਿੱਛੇ ਆ ਰਹੇ ਨੇਗੇ। ਬਹੁਤ ਦੂਰ ਜਾਣਾ ਜੀ। ਕਿਵੇਂ ਬਾਈ ਜੀ?
ਪੰਪ ਨਾ ਮਾਰੋ।
ਪੰਪ ਬਹੁਤ ਕੁੱਤੀ ਚੀਜ਼ ਆ, ਜਿਵੇਂ ਆਪਾਂ ਕਹਿੰਦੇ ਹੁੰਦੇ ਹੈਗੇ। ਲੈ ਵੀ ਕੁੱਤੀ ਸਹਿ ਆ ਗਈ।
ਕੁੱਤੀ ਸਹਿ ਆ।
ਲੈ ਵੀ ਪੰਡਤ ਜੀ ਨੇ ਦੁਬਾਰੇ ਫੇਰ ਪਾਣੀ ਪੀ ਲਿਆ। ਲੈ ਵੀ ਹੁਣ ਆਪਾਂ ਅੱਗੇ ਚੜਾਂਗੇ ਇੱਧਰ।
ਦੇਖੀ ਚੱਲੋ ਬਸ।
ਲਓ ਬਾਈ ਜੀ, ਥੋੜਾ ਜਿਹੜਾ ਅੱਗੇ ਰਸਤਾ ਨਾ ਥੋੜਾ ਜਿਹਾ ਖਤਰਨਾਕ ਹੈਗਾ ਚੜਾਈ ਵਾਲਾ ਗਾ, ਤੇ ਪਰ ਅੱਗੇ ਜਾ ਕੇ ਥੋੜਾ ਠੀਕ ਹੋ ਜਾਊਗਾ।
ਉੱਥੇ ਤੱਕ ਮੈਂ ਆਇਆ
ਹੁਣ ਮੈਂ ਤਾਂ
ਤੇ ਲਓ ਜੀ, ਤੇ ਅੱਗੇ ਸਿਵੇ ਕੈਫੇ ਆਊਗਾ ਤੇ ਉੱਥੇ ਸਟੇ ਕਰਾਂਗੇ ਦੁਬਾਰਾ ਚ ਆਪਾਂ। ਤੇ ਕਈ ਵੀਰਾਂ ਦਾ ਨਾਲ ਬੱਸ ਵੀ ਹੋਊਗੀ। ਤੇ ਖਤਰਨਾਕ ਥੋੜਾ ਹੈਗਾ ਰਸਤਾ, ਪਰ ਸਟਾਰਟਿੰਗ ਜਾਵੇ ਜੀ, ਅੱਗੇ ਜਾ ਕੇ ਨਹੀਂ ਹੈਗਾ। ਤੇ ਲਓ ਜੀ, ਦੇਖ ਸਕਦੇ ਹੋਗੇ, ਖਤਰਨਾਕ ਬਹੁਤ ਹੈਗਾ, ਪਰ ਨਜ਼ਾਰਾ ਘੁੰਮਣ ਦਾ ਬਹੁਤ ਆ ਆ ਰਿਹਾ ਹੈਗਾ, ਪਰ ਸਾਹ ਨਾਲ ਸਾਹ ਨਹੀਂ ਮਿਲਦਾ ਹੈਗਾ ਹੁਣ। ਲਓ ਬਾਈ ਜੀ, ਚੈੱਕ ਕਰੋ। ਲਓ ਬਾਈ ਜੀ, ਸਿਵਾ ਕੈਫੇ ਤੇ ਪਹੁੰਚ ਗਏ ਆਪਾਂ। ਇਹ ਪਹਿਲਾ ਸਟੇ ਹੁੰਦਾ ਗਾ ਉਰੇ ਆ ਕੇ ਸਿਵਾ ਕੈਫੇ ਦਾ, ਤੇ ਤਕਰੀਬਨ ਚਾਰ ਤਿੰਨ ਚਾਰ ਅੱਗੇ ਸਟੇ ਹੋਣਗੇ। ਤੇ ਬਾਕੀ ਪੰਡਤ ਜੀ ਵੀ ਆ ਗਏ। ਠੀਕ ਹੋ ਪੰਡਤ ਜੀ? ਹਰਦੇਵ ਜੀ ਵੀ ਆ ਗਏ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਲੱਗਿਆ ਜੀ? ਉਹ ਤਾਂ ਠੀਕ ਹੈ ਵੈਸੇ, ਕਿ ਥੋੜਾ ਜਿਹਾ ਚੜਾਈ ਜ਼ਿਆਦੇ ਹੈ ਨਾ, ਜੇ ਥੋੜਾ ਸਟੇ ਸਿੱਧਾ ਬਣਿਆ ਹੋਵੇ ਫੇਰ ਨਹੀਂ ਕੋਈ ਚੱਕਰ ਹੈਗਾ ਨਾ। ਠੀਕ ਹੈ ਬਾਈ ਜੀ, ਤੇ ਆਪਾਂ ਵੀ ਪਹੁੰਚ ਗਏ ਬਾਈ ਜੀ ਸਿਵਾ ਕੈਫੇ ਤੇ, ਹੈ ਨਾ ਜੀ? ਤੇ ਇਹ ਆਪਣਾ ਪਹਿਲਾ ਸਟੇ ਹੈਗਾ, ਅੱਗੇ ਤਿੰਨ ਚਾਰ ਸਟੇ ਹੋਰ ਹੋਣਗੇ, ਬਣੇ ਰਹੋ ਬਾਈ ਜੀ ਅੱਗੇ। ਲਵੇ ਬਾਈ ਸਮਝਾ ਰਿਹਾ ਹੈਗਾ ਵੀ ਕਿੱਥੇ ਕਿੱਥੇ ਜਾਣਾ। ਚੌਵੀ ਬੰਦੇ ਦੀ ਟੀਮ ਆਗੀ।
ਇਹ ਕੋਈ ਬੁਰਾ ਨਹੀਂ ਹੈ।
ਬਸ ਲੈ ਆ ਗਏ, ਅੱਧੇ ਚ ਅੱਧੇ ਚ ਖੜੇ ਆ ਅਸੀਂ, ਅੱਧੇ ਚ ਖੜੇ ਆ ਆਪਾਂ ਇਸ ਟਾਈਮ।
ਕੀ ਦੱਸ ਰਿਹਾ ਜੀ? ਕੀ ਕਹਿ ਰਿਹਾ?
ਉਹ ਦੱਸ ਜਲਦੀ ਪੁਰੀ ਨਾ ਜਾਓ ਵਿੱਚ ਇੱਕ ਮਿੰਟ।
ਅੱਧੇ ਚ ਖੜਿਆਂਗੇ। ਲੈ ਬਾਈ, ਉਹ ਦੇਖ ਸਕਦੇ ਹੋਗੇ ਸਾਹਮਣੇ ਉਹ ਵਾਗੇ। ਲੈ ਬਈ, ਚੈੱਕ ਕਰੋ। ਤੇ ਆਪਾਂ ਉੱਥੇ ਜਾਣਾ ਗਾ ਹੁਣ ਜਿੱਥੇ ਆ ਜਾ ਰਹੇ ਨੇ, ਇੱਥੋਂ ਦੀ ਉੱਪਰ ਜਾ ਕੇ ਇੱਧਰ ਜਾਣਾਗਾ। ਬਾਕੀ ਬਣੇ ਰਹੋ ਬਾਈ ਜੀ ਵੀਡੀਓ 'ਚ, ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾਗਾ। ਲੈ ਬਾਈ ਜੀ, ਸਿਵਾ ਕੈਫੇ ਤੋਂ ਤੁਰ ਪਏ ਆਪਾਂ। ਪੰਦਰਾਂ ਮਿੰਟ ਆਪਾਂ ਉਰੇ ਸਟੇ ਕਰਿਆ ਸੀਗਾ ਤੇ ਹੁਣ ਅੱਗੇ ਚੱਲਾਂਗੇ। ਤੇ ਇੱਥੋਂ ਦੀ ਰਸਤਾ ਤੁਸੀਂ ਦੇਖ ਸਕਦੇ ਹੋਗੇ। ਤਰਸੇਮ ਮੰਨਦਾ ਨਹੀਂ ਸੀਗਾ, ਪਰ ਮਨਾ ਲਿਆ ਆਪਾਂ। ਤੇ ਕਹਿੰਦਾ ਸੀ ਅੱਗੇ ਮੈਂ ਨਹੀਂ ਜਾਣਾ, ਮੈਨੂੰ ਚੱਕਰ ਆਉਣ ਲੱਗ ਜਾਣਗੇ। ਤੇ ਹੁਣ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਾਂਗੇ ਬਾਈ ਜੀ ਵੀ ਕਿੱਦਾਂ ਦਾ ਰਸਤਾ ਗਾ। ਤੇ ਅੱਗੇ ਸਾਡੇ ਨਾਲ ਪੰਡਤ ਜੀ ਜਾ ਰਹੇ ਨੇਗੇ।
ਮੂਰੇ ਲੱਗਿਆ ਹੋਇਆ ਮੈਂ ਨਾ ਸਾਰਿਆਂ ਦੇ।
ਠੀਕ ਆ ਪੰਡਤ ਜੀ, ਡਰ ਤਾਂ ਨਹੀਂ ਲੱਗ ਰਿਹਾ ਪੰਡਤ ਜੀ?
ਲੈ ਡਰਨਾ ਕਾਹਦੇ ਵਾਸਤੇ ਆ ਯਾਰ,
ਨਾਲ ਪਾਣੀ ਦੀਆਂ ਬੋਤਲਾਂ ਨੇ, ਡਿਊ ਪੀਤੀ ਹੋਈ ਐ।
ਡਿਓ ਠੰਡਾ ਲੈਣਾ ਤੇ ਡਰ ਕੇ ਆ ਕੇ ਜੀਤ ਹੈ।
ਹਾਂ ਜੀ। ਤੇ ਲੋ ਬਾਈ ਜੀ, ਆਹ ਝਰਨਾ ਬੰਦ ਹੋਇਆ ਪਿਆ ਕਿੱਧਰ, ਤੇ ਇੱਕ ਝਰਨਾ ਥੱਲੇ ਆਪਾਂ ਛੱਡਿਆ। ਤੇ ਲੋ ਬਾਈ, ਲੋ ਬਾਈ, ਆਹ ਬਾਈ ਸਾਰਿਆਂ ਨੂੰ ਪਿੱਛੇ ਹੀ ਰਹਿੰਦੇ ਨੇਗੇ, ਪਰ ਆਪਾਂ ਤਾਂ ਅੱਗੇ ਹੀ ਚੱਲਦੇ ਹਾਂ ਜਦੋਂ ਚੱਲਦੇ ਹਾਂ। ਤੇ ਹੁਣ ਆਪਾਂ ਇੱਧਰ ਤਾਂ ਉੱਪਰ ਚੜਾਂਗੇ। ਤੇ ਅੱਗੇ ਬਾਈ ਜੀ ਪਰਚੀ ਹੋਊਗੀ, ਤੁਸੀਂ ਉੱਥੇ ਕਹਿਣਾਗਾ ਡੇ ਹਾਈਕ ਵੀ ਅਸੀਂ ਦਿਨੇ ਦਿਨੇ ਹੀ ਜਾਣਾਗਾ, ਰਾਤ ਨੂੰ ਨਹੀਂ। ਤੇ ਤੁਹਾਨੂੰ ਕਈ ਬਲੌਗਾਂ 'ਚ ਬਾਈ ਜੀ ਇਹ ਦੇਖਣ ਨੂੰ ਨਹੀਂ ਮਿਲੂਗਾ ਵੀ ਅਸੀਂ ਦਿਨੇ ਜਾਣਾ ਜਾਂ ਰਾਤ ਨੂੰ ਜਾਣਾ, ਪਰ ਤੁਹਾਨੂੰ ਆਪਾਂ ਦੱਸ ਰਹੇਂਗੇ ਵੀ ਤੁਸੀਂ ਡੇ ਹਾਈਕ ਹੀ ਕਹਿਣਾਗਾ ਉੱਥੇ ਜਾ ਕੇ, ਜਾਂ ਕਹਿ ਦੇਣਾਗਾ ਵੀ ਗਾਰਡ ਆ ਰਿਹਾ ਪਿੱਛੇ। ਤੇ ਪਰ ਜਦੋਂ ਤੁਸੀਂ ਉੱਥੇ ਵੀਰੇ ਐਂਟਰੀ ਕਰਵਾਓਗੇ, ਮਤਲਬ ਕਹੋਗੇ ਵੀ ਅਸੀਂ ਉੱਪਰ ਜਾਣਾਗਾ, ਸੋ ਤੋਂ ਉੱਥੇ ਪੈਸੇ ਦੱਸੇ ਜਾਣਗੇ ਵੀ ਤੁਹਾਡਾ ਨੌ ਸੌ ਰੁਪਈਆ ਹੈਗਾ, ਪਰ ਉਹ ਤੁਹਾਨੂੰ ਇਹ ਨਹੀਂ ਦੱਸਣਗੇ ਵੀ ਵਿੱਚ ਹੀ ਪਰਚੀ ਹੋਊਗੀ। ਹੁਣ ਤੁਹਾਨੂੰ ਵਿੱਚ ਹੀ ਪਰਚੀ ਵੀ ਕਰਨੀ ਪਊਗੀ ਤੇ ਦੋ ਸੌ ਰੁਪਈਆ ਪਰਚੀ ਦਾ ਆਪਾਂ ਵਿੱਚ ਹੀ ਕਰਿਆਗਾ। ਤਾਂ ਵੀ ਚੱਲਦੇ ਹੁਣ ਆਪਾਂ ਦਿਖਾਉਣੇ ਤੁਹਾਨੂੰ ਕਿੱਥੇ ਟੋਲ ਕੱਟਿਆ ਜਾਂਦਾ ਗਾ। ਇੱਥੇ ਆ ਕੇ ਵੀਰੇ ਪਰਚੀ ਹੋਊਗੀ ਤੁਹਾਡੀ। ਹਰਦੇਵ, ਜਦੋਂ ਆਪਾਂ ਉੱਥੋਂ ਆਉਣੇ ਆਂਗੇ ਸਾਹਮਣੇ ਉੱਥੋਂ, ਹਾਂ ਸਿਵਾ ਤੋਂ, ਸਿਵਾ ਕੈਫੇ ਤੋਂ, ਕਈ ਵੀਰ ਸੋਚਦੇ ਹੋਣਗੇ ਨਾ ਵੀ ਆਹ ਰਸਤਾ ਬਹੁਤ ਜ਼ਿਆਦਾ ਛੋਟਾ ਹੈਗਾ ਨਾ, ਪਰ ਉਹ ਰਸਤੇ ਨਾਲੋਂ ਵੀਰੇ ਆਹ ਰਸਤਾ ਬੈਟਰ ਹੈਗਾ,
ਨਹੀਂ ਨਹੀਂ, ਬਹੁਤ ਵਧੀਆ ਰਸਤਾ। ਦੂਰੋਂ ਦੇਖਣ ਨੂੰ ਕੁਛ ਹੋਰ ਲੱਗਦਾ ਹੈਗਾ।
ਨੇੜੇ ਆ ਕੇ ਕੁਝ ਹੋਰ ਹੈਗਾ, ਪਰ ਇਹ ਰਸਤਾ ਉਹਦੇ ਨਾਲੋਂ ਵਧੀਆ ਹੈਗਾ ਕਿਉਂਕਿ ਬਾਈ ਜੀ ਇਹਦੀ ਢਲਾਣ ਆ ਜਿਹੜੀ ਜ਼ਿਆਦਾ ਨਹੀਂ ਹੈਗੀ, ਤੇ ਪਰ ਛੋਟੇ ਛੋਟੇ ਕਹਿ ਸਕਦੇ ਆ ਪੱਥਰ ਰੱਖੇ ਹੋਏ ਨੇਗੇ। ਤੇ ਪਿੱਛੇ ਆਪਾਂ ਪਰਚੀ ਕਟਵਾਤੀ ਤੇ ਹੁਣ ਆਪਾਂ ਅੱਗੇ ਚੱਲਾਂਗੇ। ਤੇ ਗਾਹਾਂ ਆਪਾਂ ਤੁਸੀਂ ਐ ਮੰਨ ਲਓ ਬਹੁਤ ਦੂਰ ਜਾਣਾਗਾ ਜੇ, ਇੱਕ ਕਿਲੋਮੀਟਰ ਦੂਰ ਚੱਲੇ ਆ, ਛੇ ਕਿਲੋਮੀਟਰ ਦੂਰ ਹੋਰ ਜਾਣਾਗਾ। ਤੇ ਲਓ ਵੀ ਬਣੇ ਰਹੋ ਨਾ ਵੀਡੀਓ ਵਿੱਚ, ਦੇਖ ਸਕਦੇ ਹੋਗੇ। ਤੇ
ਔਖਾ ਵੀ ਆ, ਸਵਾਦ ਵਾਲਾ ਕੰਮ ਵੀ ਆ।
ਇੱਧਰ ਆ ਰਹੇ ਨੇਗੇ ਖੱਚਰ ਆ ਰਹੇ ਨੇਗੇ।
ਏਦਾਂ ਬਈ ਉਧਰੋਂ ਖੱਚਰਾਂ ਲੈ ਕੇ ਆਉਂਦੇ ਨੇ।
ਲੈ ਬਾਈ ਜੀ, ਜਦੋਂ ਆਪਾਂ ਸੇਵਾ ਕੈਫੇ ਤੋਂ ਬਾਅਦ ਆ ਬਾਈ ਮਿਲੂਗਾ ਇੱਥੇ। ਬਾਈ ਜੀ ਕੀ ਕੀ ਮਿਲਦਾ ਉਰੇ?
लेमन वाटर मिलेगा, लेमन सोडा मिलेगा, खाने के लिए कुकुम्बर रहेगा महाराज।
ਠੀਕ ਹੈ ਜੀ।
हाँ जी महाराज।
ਤੇ ਲੈ ਬਈ, ਪਰ ਤੁਹਾਨੂੰ ਉਰੇ ਚਾਹ ਨਹੀਂ ਮਿਲੂਗੀ, ਨਿੰਬੂ ਪਾਣੀ ਮਿਲੂਗਾ ਜਿਵੇਂ ਆਪਾਂ ਕਹਿ ਦਈਏ, ਤੇ ਨਾਲ ਇਹ ਸਲਾਦ ਮਿਲਣਗੇ।
नहीं, चाय नहीं मिलेगा महाराज अभी।
ਤੇ ਇਹਦੇ ਬਾਅਦ 'ਚ ਉਰੇ ਤੁਸੀਂ ਰੁਕ ਕੇ ਪਾਣੀ ਪੀ ਸਕਦੇ ਹੋਗੇ।
मिलेगा महाराज।
ਤੇ ਹੁਣ ਨਾ ਇੱਥੋਂ ਕੋਈ ਫਰੂਟ ਵਗੈਰਾ ਮਿਲਦਾਗਾ ਤੇ ਨਾ ਕੋਈ ਐਕਸਟਰਾ ਕੋਈ ਫੂਡ ਵਗੈਰਾ, ਬਸ ਉਹਨੇ ਤੇ ਨਿੰਬੂ ਪਾਣੀ ਮਿਲੂਗਾ ਓਨਲੀ। ਲਓ ਬਾਈ ਜੀ, ਇਹ ਪੰਜ ਸੌ ਮੀਟਰ ਤੋਂ ਬਾਅਦ ਨੈਕਸਟ ਸਟੇ ਆ ਗਿਆ।
ਇੱਥੋਂ ਆ ਸਕਦਾ ਜੇ ਆਉਣਾ, ਪਰ ਔਖਾ ਏ।
ਕੀ ਹੋ ਗਿਆ ਜੀ? ਲੈ ਬਾਈ, ਕੁੜੀ ਦਾ ਹੌਸਲਾ ਦੇਖੋ। ਹਰਦੇਵ ਤੇ ਪੰਡਤ ਜੀ ਪਿੱਛੇ ਆ ਰਹੇ ਨੇ, ਹੁਣ ਤਾਂ ਠੰਡਾ ਪੀ ਕੇ ਆਏ ਨੇਗੇ, ਪਰ ਡਾਂਗਾ ਨੇ ਕੋਲੇ।
ਜ਼ੋਰ ਲਗਾ ਕੇ,
ਲੈ ਵੀ ਅੱਗੇ ਸਟੇ ਆ ਗਿਆ, ਇੱਥੇ ਵੀ ਤੁਸੀਂ ਤੁਹਾਨੂੰ ਖਾਣ ਨੂੰ ਕੁਛ ਨਾ ਕੁਛ ਮਿਲ ਸਕਦਾ ਗਾ।
ਜ਼ੋਰ ਲਗਾ ਕੇ।
ਲਓ ਬਾਈ ਜੀ, ਰਾਸਤਾ ਦੇਖ ਸਕਦੇ ਹੋਗੇ, ਗੁਫਾ ਵਾਲਾ ਰਾਸਤਾ, ਜਿਵੇਂ ਆਪਾਂ ਕਹਦੇ ਬਾਈ ਜੀ ਭੂਤ ਬੰਗਲੇ ਵਾਲਾ, ਇੱਕ ਤਰ੍ਹਾਂ ਦਾ ਭੂਤਾਂ ਵਾਲਾ ਜੰਗਲ ਹੀ ਹੈਗਾ। ਹਰਦੇਵ ਬਾਬਾ ਵੀ ਆਉਂਦਾ ਪਿੱਛੇ। ਹਾਂ, ਇਹ ਗੱਲ ਹੈਗੀ ਆ। ਲੈ ਵੀ ਸਿਵਾ ਕੈਫੇ ਤੇ ਨਿੰਬੂ ਵਾਲੇ ਵੀਰ ਤੋਂ ਬਾਅਦ ਇੱਕ ਇਹ ਸਟੇ ਆਉਂਦਾਗਾ, ਜਿਹਨੂੰ ਆਪਾਂ ਕਹਿ ਲਈਏ ਛੋਟੀ ਜਿਹੀ ਦੁਕਾਨ ਕਹਿ ਲਈਏ, ਢਾਬਾ ਕਹਿ ਲਈਏ। ਤੇ ਤੇ ਤੁਹਾਨੂੰ ਖਾਣ ਨੂੰ ਵਧੀਆ ਚੀਜ਼ਾਂ ਮਿਲ ਜਾਣਗੀਆਂ, ਬਿਸਕੁਟ ਵਗੈਰਾ ਹੋਏ ਜਿਵੇਂ ਕੁਰਕੁਰੇ ਵਗੈਰਾ, ਚਾਕਲੇਟ, ਟੌਫੀਆਂ। ਠੀਕ ਹੈ ਬਾਈ ਜੀ, ਚਾਹ ਵੀ ਮਿਲ ਜੂਗੀ। ਠੀਕ ਹੈ ਬਾਈ ਜੀ, ਤੇ ਹੁਣ ਆਪਾਂ ਅੱਗੇ ਵੀ ਚੱਲਾਂਗੇ। ਤੇ ਆਪਣੇ ਜੋ ਮੰਨ ਕੇ ਲਓ ਟੋਟਲ ਪੰਦਰਾਂ ਸੋਲਾਂ ਜਣੇ ਆਪਾਂ ਆ ਚੁੱਕੇ ਹਾਂਗੇ, ਬਾਕੀ ਅਜੇ ਦਸ ਬਾਰਾਂ ਜਣੇ ਪਿੱਛੇ ਨੇਗੇ। ਤੇ ਲਓ ਬਈ ਦੇਖ ਸਕਦੇ ਹੋਗੇ, ਇਹ ਵੀਰ ਵੀ ਆਪਣੇ ਨਾਲ ਹੀ ਨੇਗੇ। ਤੇ ਇੱਧਰ ਬੈਠੇ ਨੇਗੇ ਮੁੰਡੇ, ਉਹ ਅੰਮ੍ਰਿਤਸਰ ਵਾਲਾ ਬੈਠਾ, ਇਹ ਅੰਮ੍ਰਿਤਸਰ ਵਾਲਾ ਬੈਠਾ, ਤੇ ਇਹਨਾਂ ਦਾ ਵੀਰ ਇੱਕ ਪਿੱਛੇ ਵੀ ਹੈਗਾ। ਲਓ ਬਈ ਆਹ ਦੇਖੋ ਵਿਊ ਤਾਂ। ਬਾਈ ਜੀ ਆਪਾਂ ਉੱਥੋਂ ਉੱਪਰ ਆ ਗਏ। ਕਿਆ ਦੇਵ
ਇੰਨਾ ਉੱਚਾ ਆ ਚੁੱਕੇ ਆਪਾਂ।
ਨਹੀਂ, ਥੋੜੀ ਤਕਲੀਫ ਤਾਂ ਹੈਗੀ ਹੈ, ਪਰ ਨਜ਼ਾਰਾ ਵੀ ਆ ਰਿਹਾ।
ਸਾਹ ਚੜਿਆ ਪਿਆ।
ਨਜ਼ਾਰਾ ਵੀ ਆ ਰਿਹਾ ਹੈਗਾ।
ਹਾਂ, ਜ਼ਿੰਦਗੀ ਦਾ ਪਤਾ ਲੱਗਦਾ ਕਿ ਕੁਝ ਇੰਜੋਏ ਕਰ ਰਹੇ ਆ ਯਾਰ।
ਠੀਕ ਹੈ ਜੀ। ਆਹ ਕੁੜੀ ਦਾ ਬਾਈ ਜੀ ਹੌਸਲਾ ਬਹੁਤ ਹੈਗਾ।
ਬਹੁਤ ਬਈ। ਉਹ ਤੁਹਾਨੂੰ
ਜਿਵੇਂ ਆਪਾਂ ਕਹਦੇ ਜਿਹੜੀ ਉਹ ਕਿੱਟ ਆ ਨਾ, ਇਹ ਸਾਰੇ ਰਾਹ ਚਾਰ ਕਿਲੋਮੀਟਰ ਦੂਰ ਤੱਕ ਪਾ ਕੇ ਲਈ ਆ।
ਜੇ ਕਿਸੇ ਬਾਈ ਕੋਲ ਪੰਦਰਾਂ ਪ੍ਰੋ ਮੈਕਸ ਫੋਨ ਹੋਇਆ ਤਾਂ ਮੈਂ ਬਾਈ ਨੂੰ ਕਹੂੰਗਾ ਕਿ ਜ਼ੂਮ ਕਰਕੇ ਦਿਖਾਵੇ ਧਰਮਸ਼ਾਲਾ ਦਾ ਸਟੇਡੀਅਮ।
ਸਟੇਡੀਅਮ।
ਹਾਂ, ਠੀਕ ਹੈ, ਜਿੱਥੇ ਕੱਲ ਨੂੰ ਆਈਪੀਐਲ ਹੋਣੇਗਾ।
ਲੈ ਬਈ,
ਕੱਲ ਆਈਪੀਐਲ।
ਲੈ ਬਈ, ਆਪਾਂ ਹੁਣ ਅੱਗੇ ਚੱਲਾਂਗੇ। ਐਤਕੀ ਜਿਹੜਾ ਬੰਦਾ ਡਰਦਾ ਸੀ ਨਾ ਤਰਸੇਮ, ਉਹ ਦੇਖੋ ਸਾਰਿਆਂ ਨੂੰ ਅੱਗੇ ਆ ਗਿਆ ਹੁਣ। ਕਿਉਂ ਜੀ?
ਲਓ ਬਈ, ਇਹ ਤਾਂ ਧਰਮਸ਼ਾਲਾ ਤੋਂ ਥੋੜਾ।
ਲੈ ਵੀ ਬਾਈ ਕਹਿੰਦਾ ਇੱਥੇ ਨਾ ਖੜੋ, ਚਲੋ। ਲਓ ਬਾਈ ਜੀ, ਹੁਣ ਆਪਾਂ ਅੱਗੇ ਆ ਗਏ ਤੇ ਇੱਥੇ ਸਟੇ ਕਰਾਂਗੇ ਦਸ ਪੰਦਰਾਂ ਮਿੰਟ। ਤੇ ਬਾਕੀ ਦੇਖ ਸਕਦੇ ਹੋ ਤਕਰੀਬਨ ਆਪਾਂ ਨੂੰ ਹੋ ਗਏ ਤਿੰਨ ਸਾਢੇ ਤਿੰਨ ਘੰਟੇ ਹੋ ਗਏ ਤੁਰਿਆਂ ਨੂੰ, ਤੇ ਅਜੇ ਅੱਗੇ ਵੀ ਬਹੁਤ ਜ਼ਿਆਦਾ ਰਸਤਾ। ਹੁਣ ਬਾਈ ਜਿਹੜਾ ਰਸਤਾ ਨਾ ਉਹ ਸਿੱਧੀ ਚੜ੍ਹਾਈ ਵਾਲਾ ਜ਼ਿਆਦਾ ਹੈਗਾ। ਤੇ ਬਾਕੀ ਬਾਈ ਜੀ ਕਿਵੇਂ ਲੱਗ ਰਹੀ ਬਾਈ ਜੀ ਵੀਡੀਓ, ਕਮੈਂਟ ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਅੱਗੇ ਚੱਲਦੇ ਹਾਂ ਹੁਣ ਆਪਾਂ, ਐਂਡ ਤੱਕ ਦੇਖਦੇ ਆਂਗੇ ਕੀ ਬਣੂਗਾ। ਤੇ ਬਹੁਤ ਜ਼ਿਆਦਾ ਔਖਾ ਬਾਈ ਜੀ ਵੈਸੇ, ਪਰ ਇੰਜੋਇਮੈਂਟ ਪੂਰਾ ਫੁੱਲ ਹੈਗਾ। ਬਣੇ ਰਹੋ ਬਾਈ ਜੀ ਵੀਡੀਓ 'ਚ। ਜਿਵੇਂ ਆਪਾਂ ਕਹੀਏ ਅੱਧਾ ਵਾਲਾ ਸਟੇ, ਹਾਫ ਸਟੇ ਆ ਗਿਆ ਬਾਈ ਜੀ। ਅੱਧ ਵਿੱਚ ਰੁਕ ਗਏ ਤੇ ਇੱਥੇ ਖੁੱਲ੍ਹਾ ਖੁੱਲ੍ਹਾ ਗਾ। ਤੇ ਪਾਣੀ ਦੀ ਬੋਤਲ ਜਿਹੜੀ ਵੀ ਜੀ ਉਹਨੂੰ ਨੀਚੋਂ ਵੀਹ ਰੁਪਏ ਦੀ ਮਿਲੂਗੀ। ਤੇ ਉਰੇ ਆਹ ਬੋਤਲ ਕਿੰਨੇ ਰੁਪਏ ਦੀ ਹਰਦੇਵ?
ਇਹ ਵੀਰੇ ਸੱਠ ਰੁਪਏ ਦੀ।
ਉਰੇ ਥੱਲੋਂ।
ਹਾਂਜੀ, ਥੱਲੋਂ ਵੀਹ ਦੀ।
ਲਓ ਵੀ ਤੁਸੀਂ ਇਸੇ ਕਰਕੇ ਕਹਿਣੇ ਆਗੇ ਵੀ ਜ਼ਿਆਦਾ ਬੋਤਲਾਂ ਲੈ ਕੇ ਆਇਓ ਤਕਰੀਬਨ,
ਬਾਈ ਆ ਬੋਤਲ ਲਿਆਉਣੀ ਔਖੀ ਹੈ।
ਇਹ ਵੀ ਗੱਲ ਹੈਗੀ ਆ। ਪਰ ਜੇ ਮੇਰੀ ਕਿੱਟ ਚ ਲਾ ਕੇ ਚੱਲੀਏ, ਪੰਜ ਬੋਤਲਾਂ ਹਜੇ ਵੀ ਪਾਣੀ ਦੀਆਂ ਹੈਗੀਆਂ ਨੇਗੀਆਂ।
ਗਾਈਡ ਵੀਰੇ ਅਸੀਂ ਲੈ ਕੇ ਆਏ ਆ।
ਤੇ ਜੇ ਪੰਜ ਬੋਤਲਾਂ ਕਿੰਨੇ ਰੁਪਏ ਦੀਆਂ ਹੋ ਗਈਆਂ ਸੱਠ ਦੇ ਹਿਸਾਬ ਨੂੰ? ਇੱਕ ਸੌ ਵੀਹ, ਦੋ ਸੌ ਚਾਲੀ ਜਾਂ ਤਿੰਨ ਸੌ ਰੁਪਏ ਦੀਆਂ ਹੋ ਗਈਆਂ। ਤੇ ਤੁਹਾਡਾ ਕਿੰਨਾ ਫਾਇਦਾ ਹੋ ਗਿਆ, ਕਿੱਥੇ ਸੌ ਰੁਪਏ 'ਚ ਸਰਦਾ ਸੀਗਾ। ਤੇ ਥੱਲੇ ਬਾਈ ਜੀ ਪਾਣੀ ਦੀ ਬੋਤਲ ਜ਼ਰੂਰ ਲੈ ਕੇ ਆਇਓ, ਇੱਥੇ ਆ ਕੇ ਇੰਨਾ ਥੋੜ੍ਹਾ ਜਿਹਾ ਉਹ ਕਰ ਲਿਓ, ਕਸ਼ਟ ਕਰ ਲਿਓ, ਪਰ ਤੁਹਾਨੂੰ ਇੱਥੇ ਆ ਕੇ ਬੋਤਲ ਜ਼ਿਆਦਾ ਮਹਿੰਗੀ ਮਿਲੂਗੀ।
ਹਾਂ ਬਾਈ ਜੀ, ਦੇਖ ਸਕਦੇ ਹੋ ਅਸੀਂ ਮੱਝ ਬਹੁਤ ਪਿੱਛੇ ਰਹਿ ਗਏ, ਆਪਾਂ ਅੱਗੇ ਚੱਲਦੇ ਹਾਂ।
ਲਓ ਬਾਈ ਜੀ, ਨੈਕਸਟ ਸਟੇ ਤੇ ਆ ਗਏ ਆਪਾਂ ਰੁਕਣ ਵਾਲੀ ਥਾਂ ਤੇ। ਤੇ ਲਓ ਵੀ ਚੈੱਕ ਕਰੋ ਵਿਊ। ਤੇ ਅੱਗੇ ਅੱਗੇ ਤੁਹਾਨੂੰ ਬਾਈ ਜੀ ਸਾਰੇ ਵਿਊ ਦਿਖਾਵਾਂਗੇ ਆਪਾਂ ਕਿਵੇਂ ਕਿਵੇਂ। ਇੱਧਰ ਤਰਸੇਮ ਜੀ, ਪੰਡਤ ਜੀ, ਉਹ ਸਾਹਮਣੇ ਬੈਠਾ ਆਪਣਾ ਵੱਡਾ ਬਾਈ ਹਰਦੇਵ। ਚਲੋ ਵੀ ਚੱਲਦੇ ਹੁਣ ਆਪਾਂ ਅੱਗੇ, ਬਣੇ ਰਹੋ ਬਾਈ ਜੀ। ਆ ਵੀਰ ਨੇ ਜਿਹੜੇ ਇੱਧਰ ਰੋਂਗ ਸਾਈਡ ਜਾ ਰਹੇ ਨੇਗੇ, ਤੇ ਦੇਖ ਸਕਦੇ ਹੋਗੇ ਬਾਈ ਜੀ ਇਦਾਂ ਦਾ ਜਿਵੇਂ ਆਪਾਂ ਕਹਿੰਦੇ ਰਿਸਕ ਨਾ ਲਿਓ, ਕਿਉਂਕਿ ਥੱਲੇ ਥੋੜੀ ਗਹਿਰਾਈ ਵੱਧ ਆ ਗਈ। ਆਪਾਂ ਇੱਧਰ ਸਿੱਧੇ ਰਸਤੇ ਨੇਗੇ, ਇਹਦੇ ਵਿੱਚ ਵੀ ਗਾਹਾਂ ਜਾ ਕੇ ਦੋ ਰਸਤੇ ਬਣ ਜਾਂਦੇ ਨੇ ਕਈ ਵਾਰ, ਇੱਕ ਸ਼ਾਰਟਕਟ ਰਸਤਾ ਹੋ ਜਾਂਦਾ ਗਾ ਨਾ, ਉਹ ਰਸਤਾ ਨਹੀਂ ਹੈਗਾ ਜੀ, ਉਹ ਵੈਸੇ ਹੀ ਰਿਸਕ ਲੈ ਰਹੇ ਨੇਗੇ ਇੱਕ।
ਉਹ ਆਉਂਦਾ ਨਾ ਰਸਤਾ ਨੂੰ।
ਤੇ ਤੁਸੀਂ ਹਮੇਸ਼ਾ ਸਿੱਧੇ ਰਸਤੇ ਤੇ ਤੁਰਨਾਗਾ, ਸ਼ਾਰਟਕਟ ਰਸਤਾ ਤੇ ਇੱਕ ਲੰਬਾ ਰਸਤਾ, ਇਹ ਦੋ ਰਸਤੇ ਹੀ ਮਿਲਣਗੇ ਤੁਹਾਨੂੰ। ਜੇ ਕਿਸੇ ਹੋਰ ਰਾਹ ਜਾਓਗੇ ਤਾਂ ਉਹ 'ਚ ਥੋੜੀ ਤੁਹਾਨੂੰ ਦਿੱਕਤ ਆ ਸਕਦੀ ਹੈ ਬਾਈ ਜੀ। ਤਾਂ ਬਾਈ ਜੀ ਆਹ ਰਸਤਾ ਦੇਖ ਸਕਦੇ ਹੋ, ਹੁਣ ਸਿੱਧਾ ਰਸਤਾ ਹੈਗਾ ਜਮਾਂ।
ਕੋਈ ਚੱਕਰ ਤਾਂ ਨਹੀਂ ਬਾਈ? ਚਲੋ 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 ਵੀ, ਆਪਣੇ ਨਾਲ ਹੋਰ ਵੀ ਵੀਰ।
ਲਓ ਬਾਈ ਜੀ, ਸਾਹ ਤਾਂ ਬਹੁਤ ਜ਼ਿਆਦਾ ਚੜ ਗਿਆ, ਪਰ ਆਪਾਂ ਹੁਣ ਬਹੁਤ ਜ਼ਿਆਦਾ ਅੱਗੇ ਆ ਚੁੱਕੇ ਹਾਂ। ਦੇਖ ਸਕਦੇ ਹੋ ਇਹ ਜਗ੍ਹਾ ਹੈਗੀ, ਇੱਥੋਂ ਆਏ ਆਂਗੇ ਆਪਾਂ, ਇੱਥੋਂ ਐ ਘੁੰਮ ਘਮਾ ਕੇ ਇੱਧਰ ਦੀ ਐ ਆ ਕੇ ਆ ਕੋਠੀਆਂ ਕੋਲ ਦੀ, ਫਿਰ ਉਰੇ ਆ ਕੇ ਆਪਾਂ ਮੈਗੀ ਖਾਧੀ ਤੇ ਮੈਗੀ ਖਾਣ ਤੋਂ ਬਾਅਦ ਇਹ ਤਰਸੇਮ ਵਰਗੇ ਬੈਠੇ ਨੇਗੇ। ਤੇ ਹੁਣ ਆਪਾਂ ਅੱਗੇ ਵੀ ਚੱਲਾਂਗੇ। ਇਹ ਵੀਰ ਫੋਟੋਆਂ ਖਿੱਚ ਰਹੇ ਨੇਗੇ ਤੇ ਸਾਰੇ ਸਨੈਪ ਕਰ ਰਹੇ ਨੇਗੇ। ਤੇ ਲਓ ਜੀ, ਦੇਖ ਸਕਦੇ ਹੋਗੇ ਤੇ ਸਾਹਮਣੇ ਬਾਈ ਜੀ ਜਿਹੜਾ ਇਹ ਹੈਗਾ, ਇਹ ਵਾਲਾ ਇਹ ਵਾਲਾ ਹੈਗਾ ਬਾਈ ਜੀ ਸਟੇਡੀਅਮ, ਜਿੱਥੇ ਮੈਚ ਚੱਲਣਾਗਾ ਆਈ ਪੀ ਐਲ ਦਾ। ਲਓ ਬਾਈ ਜੀ, ਹਰਦੇਵ ਵਰਗੇ ਹੋਰ ਵੀ ਪਿੱਛੇ ਰਹਿ ਗਏ ਤੇ ਤਰਸੇਮ ਬਾਈ ਆ ਗਿਆ ਆਪਣੇ ਨਾਲ, ਤੇ ਹਰਦੇਵ ਤੇ ਪੰਡਤ ਜੀ ਪਿੱਛੇ ਨੇਗੇ, ਥੋੜਾ ਥੱਕ ਗਏ, ਪਰ ਪਹਿਲਾਂ ਬਹੁਤ ਜ਼ਿਆਦਾ ਭੱਜੇ ਸੀਗੇ ਕਿਉਂਕਿ ਸਟਾਰਟਿੰਗ 'ਚ ਨਸ਼ਾ ਹੁੰਦਾ ਵੀ ਜਾਣਾਗਾ ਉੱਪਰ, ਪਰ ਹੁਣ ਪਿੱਛੇ ਰਹਿ ਗਏ ਬਾਈ ਜੀ। ਮੈਗੀ ਵਾਲੇ ਸਟੇ ਤੋਂ ਬਾਅਦ ਹੁਣ ਆਪਾਂ ਅਗਲੇ ਸਟੇ ਤੇ ਆ ਗਏ ਤੇ ਅੱਗੇ ਆਪਾਂ ਉਹ ਜਗ੍ਹਾ ਤੇ ਜਾਣਾਗਾ। ਦੇਖ ਸਕਦੇ ਬਾਈ ਜੀ, ਅਜੇ ਤਕਰੀਬਨ ਲੱਗ ਜੂ ਆਪਾਂ ਨੂੰ ਘੰਟਾ ਡੇਢ ਘੰਟਾ, ਪਰ ਦੇਖਣ ਨੂੰ ਐਂ ਲੱਗ ਰਿਹਾ ਵੀ ਇਸੇ ਪਰ ਡੇਢ ਘੰਟਾ ਲੱਗ ਜੂ। ਦੇਖਦੇ ਹਾਂ ਅੱਗੇ ਕੀ
ਕੀ ਮਾਹੌਲ ਹੈਗਾ। ਬਾਕੀ ਤੁਹਾਨੂੰ ਅੱਗੇ ਅੱਗੇ ਦੱਸੀ ਜਾਵਾਂਗੇ। ਹਿਮਾਚਲ ਦੀਆਂ ਪਹਾੜੀਆਂ ਦਾ।
ਲਓ ਬਾਈ, ਤੇ ਨਾਲ ਦੀ ਨਾਲ ਵੀਡੀਓ ਜ਼ਰੂਰ ਦੱਸੀ ਜਾਵੇ ਜੀ ਕਿਵੇਂ ਲੱਗ ਰਹੀ ਆ। ਤੇ ਆਪਾਂ ਅੱਗੇ ਚੱਲਦੇ ਆਂਗੇ ਹੁਣ, ਡੇਢ ਦੋ ਘੰਟੇ ਲੱਗਣਗੇ ਤੇ ਆਪਾਂ ਅੱਗੇ ਚੱਲਦੇ ਹੁਣ, ਦੇਖੀ ਜਾਵੇ ਬਾਈ ਜੀ, ਘੈਂਟ ਹੋਣ ਵਾਲੀ ਆ ਵੀਡੀਓ ਪੂਰੀ। ਹੁਣ ਆਪਾਂ ਅਗਲੀ ਪਹਾੜੀ ਤੇ ਪਹੁੰਚ ਚੁੱਕੇ ਆ। ਆਪਾਂ ਆਏ ਸੀਗੇ ਪਹਿਲਾਂ ਇੱਥੇ ਹਰਦੇਵ ਵਰਗੇ ਬੈਠੇ ਨੇ, ਹੁਣ ਤੁਸੀਂ ਦੇਖ ਸਕਦੇ ਹੋਗੇ ਇਹ ਸਾਹਮਣੇ ਇਹ ਬੈਠੇ ਨੇ ਹਰਦੇਵ ਵਰਗੇ। ਤੇ ਪਹਿਲਾਂ ਆਪਾਂ ਆਏ ਸੀਗੇ ਇੱਥੋਂ ਦੀ ਘੁੰਮ ਕੇ ਜਾ ਕੇ, ਠੀਕ ਹੈ, ਇੱਥੋਂ ਆ ਸਾਹਮਣੇ ਦੇਖ ਸਕਦੇ ਹੋਗੇ, ਠੀਕ ਹੈ ਬਾਈ ਜੀ, ਨਹੀਂ ਇੱਥੋਂ ਇੱਥੋਂ ਜਾ ਕੇ ਘੁੰਮ ਕੇ ਇੱਧਰ ਦੀ ਆ ਕੇ ਆ ਜਗ੍ਹਾ ਤੇ ਆ ਗਏ, ਇੱਥੋਂ ਦੀ ਐਂ ਚੜ੍ਹ ਕੇ ਇੱਥੇ ਆ ਗਏ। ਹੁਣ ਆਪਾਂ ਅੱਗੇ ਵੀ ਚੱਲਾਂਗੇ ਤੇ ਦੇਖਦੇ ਹਾਂ ਅੱਗੇ ਕਿੰਨਾ ਕੁ ਔਖਾ ਰਸਤਾ, ਪਰ ਹੋਰ ਬਲੌਗਰਾਂ ਦੀ ਤਾਂ ਬਾਈ ਜੀ ਆਪਾਂ ਤੁਹਾਨੂੰ ਸਹੀ ਦੱਸਾਂਗੇ ਬਾਈ ਜੀ ਰਸਤਾ ਕਿਵੇਂ ਦਾ ਕਿਵੇਂ ਦਾ ਨਹੀਂ। ਬਹੁਤ ਔਖਾ ਜ਼ਿਆਦਾ ਰਸਤਾ ਗਾ, ਜਿਵੇਂ ਕਹੀਏ ਦੂਜੀਆਂ ਵੀਡੀਓ ਨਾਲੋਂ ਅੱਸੀ ਪਰਸੈਂਟ ਜ਼ਿਆਦਾ ਔਖਾ ਗਾ, ਪਰ ਉਹ ਸਿੱਧਾ ਦੱਸਦੇ ਨੇ ਵੀ ਇੱਥੇ ਆਹ ਸਟੇ ਹੁੰਦਾ, ਇੰਨੇ ਰੁਪਏ ਤੁਹਾਨੂੰ ਖਾਣ ਨੂੰ ਮਿਲੂਗਾ। ਪਰ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਦੇ ਦੱਸਾਂਗੇ। ਬਾਕੀ ਬਾਈ ਆਪਣਾ, ਕਿਉਂ ਬਾਈ ਸਹੀ ਗੱਲ ਆ ਨਾ? ਉਹਨਾਂ ਨਾਲੋਂ ਜ਼ਿਆਦਾ ਔਖਾ ਹੈਗਾ। ਉਹ ਦੱਸਦੇ ਨੇ ਕਿ ਸਿੱਧਾ ਸਿੱਧਾ, ਪਰ ਉਰੇ ਆ ਕੇ ਅਸਲੀ ਪਤਾ ਲੱਗਦਾ ਨਾ। ਠੀਕ ਹੈ ਬਾਈ, ਇਹ ਬਾਈ ਅੰਮ੍ਰਿਤਸਰ ਤੋਂ ਆਂਗਾ, ਡੀਏਵੀ ਡੀਏਵੀ ਕਾਲਜ ਤੋਂ ਆ। ਤੇ ਲੈ ਬਾਈ ਜੀ, ਅੱਗੇ ਚੱਲਦੇ ਆਪਾਂ। ਆਪਾਂ ਹੁਣ ਬਹੁਤ ਜ਼ਿਆਦਾ ਉੱਚੇ ਆ ਗਏ, ਤਕਰੀਬਨ ਆ ਗਏ ਹੋਵਾਂਗੇ ਛੇ ਤੋਂ ਸੱਤ ਕਿਲੋਮੀਟਰ ਦੂਰ ਦੇ ਵਿੱਚ ਵਿੱਚ। ਤੇ ਆ ਸਾਡੇ ਤਿੰਨ ਬੰਦੇ ਥੱਕ ਗਏ, ਦੇਖ ਸਕਦੇ ਹੋ, ਪੰਡਤ ਜੀ, ਤਰਸੇਮ ਬਾਈ, ਹਰਦੇਵ ਬਾਈ, ਤੇ ਬਾਕੀ ਆਪਣੇ ਨਾਲ ਨਵੇਂ ਮੁੰਡੇ ਜੁੜ ਗਏ। ਕਿੱਥੋਂ? ਅੰਮ੍ਰਿਤਸਰ ਤੋਂ ਬਾਈ? ਲੈ ਬਈ, ਇੱਕ ਉਹ ਬਾਈ ਆ, ਉਹ ਆਪਣਾ ਸਾਥ ਦੇ ਕੇ ਨਾਲ ਆਇਆਗਾ। ਹੁਣ ਇਹਨੂੰ ਵੀ ਅੱਗੇ ਲੈ ਕੇ ਚੱਲਾਂਗੇ ਤੇ ਇਹਨਾਂ ਦੋਨਾਂ ਵੀਰਾਂ ਨੂੰ ਵੀ ਅੱਗੇ ਲੈ ਕੇ ਚੱਲਾਂਗੇ। ਪੂਰਾ ਨਜ਼ਾਰਾ ਵੀਰੇ, ਫੁੱਲ ਇੰਜੋਏ,
ਪੂਰਾ ਠੰਡਾ ਮੌਸਮ ਭਾਜੀ, ਪੂਰਾ ਐਂਡ।
ਪੂਰਾ ਐਂਡ ਹੈਗਾ।
ਜੀਂਦੇ ਆ, ਜੀਂਦੇ ਆ ਕਿ ਨਹੀਂ ਕਿਤੇ ਕੁਛ ਨਹੀਂ ਹੋਇਆ।
ਠੀਕ ਆ,
ਉਹ ਫੋਨ ਕਰੀ ਜਾਂਦੇ ਡਰਦੇ ਮਾਰੇ ਕਿ ਚੜ ਗਿਆ ਕਿਤੇ, ਚੜ ਗਿਆ ਉੱਤੇ।
ਠੀਕ ਆ। ਲੈ ਬਾਈ, ਬਾਕੀ ਤੁਸੀਂ ਦੇਖ ਸਕਦੇ ਹੋ ਨਜ਼ਾਰਾ ਫੁੱਲ ਹੈਗਾ, ਪੂਰਾ ਘੈਂਟ ਵਿਊ ਹੈਗਾ।
ਕਹਿੰਦੇ ਅੱਜ ਮੈਚ ਵੀ ਉੱਤੋਂ ਵੇਖਾਂਗੇ ਉਹ ਸਟੇਡੀਅਮ 'ਚ।
ਮੈਚ ਵੀ ਲੈ ਵੀ ਆਹ ਮੁੰਡਾ ਕਹਿੰਦਾ ਮੈਚ ਵੀ ਉੱਪਰੋਂ ਦੇਖਣਾਗਾ ਆਈਪੀਐਲ ਦਾ। ਸਟੇਡੀਅਮ ਵੀ ਥੱਲੇ ਦੇ ਗਿਆ।
ਉਹ ਸਾਹਮਣੇ, ਉਹ ਸਾਹਮਣੇ ਜੀ,
ਲੈ ਵੀ ਬਾਕੀ ਚੈੱਕ ਕਰ ਲਓ ਦੂਰ।
ਉਹ ਵੇਖੋ, ਉਹ ਰਾਈਟ।
ਜ਼ੂਮ ਜ਼ੂਮ ਇੰਨਾ ਕਰਦਾ ਨਹੀਂ ਹੈਗਾ। ਲੈ ਬਈ, ਲੈ ਬਈ, ਬਾਕੀ ਬਾਈ ਜੀ ਬਣੇ ਰਹੋ ਵੀਡੀਓ 'ਚ, ਚੱਲਦੇ ਹਾਂ ਆਪਾਂ ਅੱਗੇ। ਲਓ ਬਾਈ ਜੀ, ਆਪਾਂ ਪਹਿਲਾਂ ਉੱਥੇ ਨੀਚੇ ਬੈਠ ਕੇ ਆਏ ਸੀਗੇ ਤੇ ਪਰ ਉਹਦੇ ਨਾਲੋਂ ਜ਼ਿਆਦਾ ਔਖਾ ਜਿਹੜਾ ਆਹ ਰਸਤਾ ਗਾ, ਜਿਵੇਂ ਆਪਾਂ ਸਟਾਰਟਿੰਗ 'ਚ ਆਖਿਆ ਸੀ ਤੁਹਾਨੂੰ, ਉਹ ਤੋਂ ਜ਼ਿਆਦਾ ਆਹ ਔਖਾ ਰਸਤਾ ਗਾ। ਤੇ ਚੜ੍ਹਾਈ ਬਹੁਤ ਜ਼ਿਆਦਾ ਆ ਗਈ, ਸਿੱਧੀ ਆ ਗਈ ਜਿਵੇਂ ਆਪਾਂ ਕਹੀਏ। ਜੇ ਟੇਪਰ ਹੋਵੇ ਫਿਰ ਚੜ੍ਹਨਾ ਸੌਖਾ ਹੁੰਦਾ, ਪਰ ਉਰੇ ਆ ਕੇ ਥੋੜ੍ਹਾ ਜ਼ਿਆਦਾ ਹੋ ਜਾਂਦਾ। ਪਰ ਉਰੇ ਵੀ ਜਿਵੇਂ ਆਪਾਂ ਕਹੀਏ ਕੁਝ ਬੰਦੇ ਰੈਸਟ ਰੈਸਟ ਕਰਦੇ ਨੇਗੇ ਤੇ ਜਿਵੇਂ ਆਪਾਂ ਕਹੀਏ ਇੱਥੇ ਤੰਬੂ ਵਗੈਰਾ ਲੱਗੇ ਹੋਏ ਨੇਗੇ। ਬਾਕੀ ਤੁਹਾਨੂੰ ਇੱਕ ਵਾਰੀ ਇੱਧਰ ਦਾ ਦ੍ਰਿਸ਼ ਦਿਖਾ ਦਈਏ ਵੀ ਕਿੱਦਾਂ ਦਾ ਆ ਰਿਹਾ ਹੈਗਾ। ਤੇ ਲੈ ਬਈ ਚੈੱਕ ਕਰੋ, ਜੇ ਬੰਦਾ ਮੰਨ ਕੇ ਚੱਲੋ ਥੋੜੀ ਜਿਹੀ ਵੀ ਊਟ ਪਟਾਂਗ ਹੋ ਗਈ, ਸਮਝ ਲਓ ਗਿਆ। ਲੈ ਬਈ ਚੈੱਕ ਕਰ ਲਓ, ਬਹੁਤ ਜ਼ਿਆਦਾ ਨੀਵਾਂ ਗਾ। ਘਰ ਦੇਖ ਸਕਦੇ ਹੋ ਬਾਈ ਜੀ, ਕੋਠੀਆਂ ਨੇ ਪਰ ਦੇਖ ਜਮਾ ਐ ਰਹੀਆਂ ਨੇਗੀਆਂ ਵੀ ਜਿਵੇਂ ਕੁਛ ਹੁੰਦੇ ਨਹੀਂ, ਲਿਫਾਫੇ ਪਏ ਹੁੰਦੇ ਨੇਗੇ ਨੀਚੇ, ਇੱਦਾਂ ਲੱਗਦਾ ਗਾ। ਤੇ ਹੁਣ ਆਪਾਂ ਅੱਗੇ ਚੱਲਦੇ ਆਂਗੇ, ਦੇਖਦੇ ਹਾਂ ਵੀ ਅੱਗੇ ਕੀ ਹੈਗਾ। ਲਓ ਬਾਈ ਜੀ, ਆਪਾਂ ਲਾਸਟ ਸਟੇ ਤੇ ਆ ਗਏ ਤੇ ਦੇਖ ਸਕਦੇ ਹੋਗੇ ਤੰਬੂ ਤੰਬੂ ਲੱਗ ਚੁੱਕੇ ਨੇਗੇ। ਲਓ ਬਾਈ ਜੀ, ਆਪਾਂ ਫਾਈਨਲ ਪਹੁੰਚ ਗਏ ਹੁਣ ਤੇ ਤ੍ਰਿਉਂਦ ਸਟੇ ਤੇ। ਤੇ ਬਾਕੀ ਕੈਂਪਿੰਗ ਵਗੈਰਾ ਲੱਗ ਚੁੱਕੀ ਹੈਗੀ ਤੇ ਆਪਣੇ ਤੰਬੂ ਵਗੈਰਾ ਵੀ ਲੱਗ ਚੁੱਕੇ ਨੇਗੇ, ਦੇਖ ਸਕਦੇ ਹੋਗੇ। ਤੇ ਬਾਕੀ ਸਾਰੇ ਵੀਰ ਫੋਟੋਆਂ ਕਰ ਰਹੇ ਨੇਗੇ, ਇੰਜੋਇਮੈਂਟ ਕਰ ਰਹੇ ਨੇਗੇ। ਬਾਕੀ ਤੁਸੀਂ ਮਾਹੌਲ ਦੇਖ ਰਹੇ ਹੋ ਬਾਈ ਜੀ, ਤੇ ਪੂਰਾ ਘੈਂਟ ਆ। ਅੱਗੇ ਬਾਈ ਜੀ ਜੇ ਵੀਹ ਕਿਲੋਮੀਟਰ ਦੂਰ ਜਾਓਗੇ, ਪੰਦਰਾਂ ਤੋਂ ਪਲੱਸ ਪਲੱਸ, ਤਾਂ ਤੁਹਾਨੂੰ ਅੱਗੇ ਜਾ ਕੇ ਬਰਫ਼ ਮਿਲੂਗੀ। ਤੇ ਉਹ ਬਾਈ ਜਿਵੇਂ ਆਪਾਂ ਕਹਿ ਦਈਏ ਪਹਾੜ ਉੱਪਰ ਨੇ ਜਿਹੜੇ, ਉਹ ਜਾ ਰਹੇ ਨੇਗੇ ਅੱਗੇ, ਤੇ ਦੇਖ ਸਕਦੇ ਹੋ ਬਾਈ ਜੀ। ਤੇ ਇੱਕ ਵਾਰੀ ਬਾਈ ਜੀ ਜ਼ਰੂਰ ਆਇਓ, ਪਰ ਜ਼ਰੂਰੀ ਨਹੀਂ ਹੈਗਾ ਰਿਸਕ ਵੀ ਲੈਣਾਗਾ, ਪਰ ਫਾਇਦਾ ਕੋਈ ਨਹੀਂ ਹੈਗਾ ਉਰੇ ਆ ਕੇ।
ਬਸ ਆਹੀ ਹੈਗਾ। ਹੋਰ ਪਹਾੜ ਉੱਪਰ ਆ ਕੇ ਵੀ ਪੈ ਜਾਓਗੇ, ਜੇ ਥੱਲੇ ਬਹਿਣਾ ਥੱਲੇ ਵੀ ਪੈ ਜਾਓਗੇ। ਤੇ ਖਾਸ ਜਿਹੜਾ ਹੈਗਾ ਮੇਨ ਫਸਟ ਝਰਨਾ ਦੇਖ ਕੇ ਉੱਥੋਂ ਤੁਸੀਂ ਵਾਪਸ ਵੀ ਮੁੜ ਸਕਦੇ ਹੋ। ਅਭੀ ਦੋਸਤੋ, ਆਪਾਂ ਲਾਸਟ ਐਂਡ ਤੱਕ ਹੁਣ ਪਹੁੰਚ ਗਏ ਸੀਗੇ ਤ੍ਰਿਉਂਦੇ ਟਰੈਕ ਤੇ, ਤੇ ਆਪਾਂ ਉਰੇ ਸਟੇ ਕਰ ਲਿਆ ਤੇ ਸਾਰੀ ਨਾਈਟ ਸਟੇ ਕਰਾਂਗੇ ਤੇ ਸਵੇਰੇ ਫਿਰ ਵਾਪਸ ਚੱਲਾਂਗੇ। ਪਰ ਬਾਈ ਜੀ ਅਧੂਰੀ ਜਾਣਕਾਰੀ ਦਿੰਦੇ ਨੇਗੇ ਹੋਰ ਬਲੌਗਰ ਹੁੰਦੇ ਨੇ ਜਿਹੜੇ, ਪਰ ਉਹਨਾਂ ਚੋਂ ਅੱਸੀ ਪਰਸੈਂਟ ਜਿਹੜੀ ਆ, ਕਿਉਂਕਿ ਬਾਈ ਜੀ ਰਾਸਤਾ ਬਹੁਤ ਜ਼ਿਆਦਾ ਔਖਾ ਗਾ। ਬਾਕੀ ਹਰਦੇਵ ਆ, ਸਹੀ ਗੱਲ ਹਰਦੇਵ ਜੀ?
ਬਹੁਤ ਖਤਰਨਾਕ ਰਸਤਾ ਬਾਈ, ਬਹੁਤ ਜ਼ਿਆਦਾ ਖਤਰਨਾਕ ਹੈਗਾ।
ਜਿਵੇਂ ਉਹ ਦਿਖਾਉਂਦੇ ਨੇਗੇ ਉਵੇਂ ਦਾ ਹੈਗਾ ਸਾਰਾ ਕੁਝ?
ਨਹੀਂ ਨਹੀਂ, ਉਸ ਤੋਂ ਕਿਤੇ ਜ਼ਿਆਦਾ ਖਤਰਨਾਕ ਹੈਗਾ।
ਠੀਕ ਆ ਜੀ। ਤੇ ਉਰੇ ਜਿਵੇਂ ਮੰਨ ਕੇ ਚੱਲੀਏ ਆਏ ਦਾ ਉਰੇ ਫਾਇਦਾ ਹੈਗਾ?
ਠੀਕ ਹੈ, ਫਾਇਦਾ ਤਾਂ ਕੋਈ ਨਹੀਂ, ਫਾਇਦਾ ਕੋਈ ਨਹੀਂ ਭਰਾਵੋ, ਫਾਇਦਾ ਕੋਈ ਨਹੀਂ, ਸਿੱਧੀ ਜੀ ਗੱਲ ਹੈਗੀ।
ਫਾਇਦਾ ਕੋਈ ਨਹੀਂ।
ਫਾਇਦਾ ਤਾਂ ਵੀਰੇ ਇੱਕ ਆ ਵੀ ਜਿਹੜੀਆਂ ਫੋਟੋਆਂ ਫੋਟੋ ਖਿੱਚ ਲਈਆਂ, ਫੁਕਰੀ ਚ ਮਾਰ ਲਾਂਗੇ, ਫੁਕਰੀ ਮਿਲਦੀ ਆ ਉਰੇ ਆ ਕੇ, ਹੋਰ ਕੁਝ ਨਹੀਂ ਹੈਗਾ।
ਸਹੀ ਗੱਲ ਆ ਵੀਰੇ, ਪਰ ਤੁਹਾਨੂੰ
ਐ ਇੰਜੋਏ ਕੀ ਕਰੇਗਾ, ਠੰਡ 'ਚ ਠੁਰ ਠੁਰ ਕਰੀ ਜਾਂਦੇ ਆ ਨਾ। ਇਹ ਜੀ ਉਹ ਠੰਡ ਉੱਥੇ ਵੀ ਹੁੰਦੀ ਆ, ਹੇਠਾਂ ਨੇ ਗਰਮੀ ਹੋਈ ਆ, ਕੱਪੜਿਆਂ ਬੁਰਾ ਹਾਲ ਆ, ਖਾਣਾ ਪੀਣਾ ਉਹ ਉੱਥੋਂ ਲੈਨੇ ਆ ਤਾਂ ਹਲੇ ਪਾਣੀ
ਇਹ ਗੱਲ ਹੈਗੀ,
ਡਬਲ ਆ ਇੱਥੇ, ਪੂਰੇ ਡਬਲ ਆ।
ਪਾਣੀ ਬੋਤਲ ਪੰਜਾਹ ਦੀ ਮਿਲਦੀ ਆ,
ਹੂੰ।
ਥੱਲੇ ਕਿੰਨੇ ਦੀ ਦਿੱਤੀ ਸੀ ਆਪਾਂ ਨੂੰ?
ਵੀਹ ਰੁਪਏ ਦੀ।
ਲੈ ਵੀ ਪਹਿਲਾਂ ਵੀ ਤੁਹਾਨੂੰ ਆਪਾਂ ਦੱਸਤਾ ਸੀਗਾ ਵੀ ਥੱਲੇ ਵੀਹ ਰੁਪਏ ਦੀ ਮਿਲੂਗੀ, ਪਰ ਉਰੇ ਆ ਕੇ ਪੰਜਾਹ ਰੁਪਏ ਦੀ ਮਿਲੂ। ਇੱਕ ਟਾਈਮ ਦੀ ਉਰੇ ਤੁਹਾਨੂੰ ਚਾਹ ਮਿਲੂਗੀ ਤੇ ਬਾਕੀ ਹਰਦੇਵ ਕੀ ਮਿਲੂਗਾ ਆਪਾਂ ਨੂੰ?
ਡਿਨਰ ਮਿਲੂਗਾ ਤੇ ਸਵੇਰ ਬ੍ਰੇਕਫਾਸਟ ਮਿਲੂਗਾ ਤੇ ਚਾਹ ਮਿਲੂਗੀ।
ਠੀਕ ਆ ਜੀ, ਚਾਹ ਮਿਲੂਗੀ। ਤੇ ਬਾਈ ਜੀ ਆਉਣ ਦਾ
ਬਾਕੀ ਡਿਨਰ ਕਿੱਦਾਂ ਦਾ ਹੋਊਗਾ ਉਹ ਅਜੇ ਦੇਖਾਂਗੇ, ਤੇ ਸਵੇਰ ਦਾ ਬ੍ਰੇਕਫਾਸਟ ਚਾਹ ਦੇਖੀਏ, ਚਾਹ ਵਧੀਆ, ਪਰ ਕੱਪੀ ਐਡੀ ਐਡੀ ਕੀ ਹੁੰਦੀ ਆ।
ਇਹ ਗੱਲ ਹੈਗੀ ਹੈਗੀ ਖੁੱਲਾ।
ਹਾਂ, ਕਿਉਂਕਿ ਉਹ ਦੱਸਾਂਗੇ ਆਪਾਂ ਅਗਲੀ ਵੀਡੀਓ 'ਚ ਵੀ ਕਿੱਦਾਂ ਦਾ ਨਾ।
ਠੀਕ ਹੈ ਜੀ। ਤੇ ਬਾਕੀ ਬਾਈ ਜੀ ਵੀਡੀਓ ਨੂੰ ਲਾਈਕ, ਹਾਂ ਜੀ
ਵਧੀਆ ਲੱਗੀ ਤਾਂ ਵੱਧ ਤੋਂ ਵੱਧ ਬਾਈ ਤੁਸੀਂ ਸ਼ੇਅਰ ਕਰ ਦਿਓ, ਕਿਉਂਕਿ ਰਿਸਕ ਬਹੁਤ ਵੱਡਾ ਲੈ ਕੇ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਅਸੀਂ ਜਿਹੜਾ ਸਫ਼ਰ ਤੈਅ ਕਰਕੇ ਆਏ ਹਾਂਗੇ।
ਠੀਕ ਹੈ ਜੀ। ਪਰ ਆਉਣ ਦਾ ਸਾਡਾ ਵੀ ਕੋਈ ਮਕਸਦ ਹੈ ਨਹੀਂ ਸੀਗਾ, ਪਰ ਆਉਣਾ ਪਿਆ, ਕੋਈ ਫਾਇਦਾ ਨਹੀਂ ਹੈਗਾ ਬਾਈ ਜੀ। ਪਰ ਜੇ ਤੁਹਾਡੇ ਵੀ ਕੋਈ ਮੰਨ ਕੇ ਚੱਲੋ ਦਿਲ 'ਚ ਕੋਈ ਕੀੜਾ ਹੈਗਾ ਗਾ, ਤਾਂ ਤੁਸੀਂ ਉਰੇ ਆ ਸਕਦੇ ਹੋਗੇ, ਕੀੜਾ ਕੱਢ ਸਕਦੇ ਹੋਗੇ।
ਕੀੜਾ ਕੱਢ ਸਕਦੇ ਹੋ।
ਸਾਡਾ ਨਿਕਲ ਗਿਆ, ਸਾਡਾ ਨਿਕਲ ਗਿਆ।
ਸਾਡਾ ਤਾਂ ਨਿਕਲ ਗਿਆ ਬਈ ਕੀੜਾ, ਜਿਵੇਂ ਆਪਾਂ ਕਹਿ ਦਈਏ। ਕਰ ਦਿਓ ਬਾਈ ਵੀਡੀਓ ਨੂੰ ਸ਼ੇਅਰ। ਧੰਨਵਾਦ ਬਾਈ ਜੀ।